ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕੈਬਨਿਟ ਮੰਤਰੀ ਬਿਕਰਮ ਸਿੰਘ Majithia ਨੇ ਪੰਜਾਬ ਦੀ ਜਵਾਨੀ ਨੂੰ ਤਬਾਹ ਕੀਤਾ, ਪੰਜਾਬ 'ਚ ਨਸ਼ਾ ਪ੍ਰਮੋਟ ਕੀਤਾ, ਪਰ ਪੰਜਾਬ ਸਰਕਾਰ ਉਹਨਾਂ ਨੂੰ ਇਨਾਮਾਂ ਨਾਲ ਨਵਾਜ਼ ਰਹੀ ਹੈ। ਹੋਲਾ ਮਹੱਲਾ ਮੌਕੇ ਅਨੰਦਪੁਰ ਸਾਹਿਬ ਵਿਖੇ ਸਜੀ ਸਿਆਸੀ ਸਟੇਜ ਤੋਂ ਆਮ ਆਦਮੀ ਪਾਰਟੀ ਨੇਤਾ SUCHA SINGH ਛੋਟੇਪੁਰ ਨੇ Majithia ਤੇ ਖੂਬ ਚਲਾਏ ਸਿਆਸੀ ਤੀਰ।
ਹੁਣ Majithia ਸਾਹਿਬ ਨੂੰ ਇੱਕ ਇਨਾਮ ਦਿੱਤਾ ਇਹਨਾਂ ਨੇ, ਉਹਨੂੰ ਪਤਾ ਨਹੀਂ ਐਨਰਜੀ ਮਹਿਕਮੇ ਦਾ ਉਹਨੂੰ ਉਹ ਬੜਾ ਵੱਡਾ ਉਹਨੂੰ Honour ਕੀਤਾ ਗਿਆ। ਸ਼ਰਮ ਆਉਂਦੀ ਹੈ, ਜਿਸ ਬੰਦੇ ਨੇ ਉਹਨੂੰ ਇਨਾਮ ਦੇਣਾ ਚਾਹੀਦਾ ਸੀ, ਉਹਨੂੰ ਸਰਟੀਫਿਕੇਟ ਦੇਣਾ ਚਾਹੀਦਾ ਸੀ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ, ਪੰਜਾਬ 'ਚ ਨਸ਼ਿਆਂ ਨੂੰ ਪ੍ਰਮੋਟ ਕਰਨ ਦਾ, ਤੇ ਉਹਨੂੰ ਇਹ ਅਵਾਰਡ ਦੇ ਰਹੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਸਿਰਫ ਅਕਾਲੀ ਦਲ ਹੀ ਨਹੀਂ, ਛੋਟੇਪੁਰ ਨੇ ਸਾਫ਼ ਕਿਹਾ ਕਿ ਕਾਂਗਰਸ, ਅਕਾਲੀ ਦਲ ਕਿਸੇ ਨੇ ਵੀ ਲੋਕਾਂ ਲਈ ਕੁਝ ਨਹੀਂ ਕੀਤਾ।
ਦੋਵਾਂ ਸਰਕਾਰਾਂ ਨੇ ਕੱਖ ਨਹੀਂ ਕੀਤਾ। ਕਰਪਸ਼ਨ ਜਿਹੜੀ ਹੈ ਕਾਂਗਰਸ ਦੀ ਦੇਣ ਹੈ ਤੇ ਬਾਦਲ ਸਾਹਿਬ ਦੇ ਵੇਲੇ ਪ੍ਰਫੁੱਲਤ ਹੋਈ ਹੈ। ਨਸ਼ੇ ਕਾਂਗਰਸ ਨੇ ਲਿਆਂਦੇ ਆ ਤੇ ਬਾਦਲ ਸਾਹਿਬ ਦੇ ਵੇਲੇ ਬਹੁਤ ਵੱਡੇ ਪੈਮਾਨੇ ਤੇ ਇਹਨਾਂ ਦਾ ਪ੍ਰਸਾਰ ਹੋਇਆ। ਇਹ ਝੂਠ ਬੋਲ ਰਹੇ ਆ ਕਹਿ ਕੇ ਕਿ ਨਸ਼ਾ ਜਿਹੜਾ ਪਾਕਿਸਤਾਨ ਤੋਂ ਸਾਰਾ ਆਉਂਦਾ, 85% ਨਸ਼ਾ ਸਿੰਥੈਟਿਕ ਜਿਹੜਾ ਉਹ ਪੰਜਾਬ 'ਚ ਬਣਦਾ। ਬਾਰਡਰ ਦੀ ਗੱਲ ਕਰਦੇ ਆ, ਬਾਰਡਰ ਆਪਣੇ ਨਾਲੋਂ J&K ਦਾ ਵੱਡਾ ਹੈ, ਬਾਰਡਰ ਆਪਣੇ ਨਾਲੋਂ ਰਾਜਸਥਾਨ ਦਾ ਵੱਡਾ ਹੈ, ਬਾਰਡਰ ਆਪਣੇ ਨਾਲੋਂ ਗੁਜਰਾਤ ਦਾ ਵੱਡਾ ਹੈ, ਪਰ ਕਿਉਂਕਿ ਉੱਥੇ ਕੋਈ ਮੰਗਾਉਂਦਾ ਨਹੀਂ ਹੈ, ਉੱਥੋਂ ਦੇ ਲੋਕ ਤਾਂ ਨਸ਼ਾ ਨਹੀਂ ਕਰਦੇ। ਇੱਥੇ ਦੇ MLA ਵਜ਼ੀਰ ਜਿਹੜੇ ਆ ਉਹ ਨਸ਼ੇ ਦੇ ਵਪਾਰੀ ਨੇ, ਇਸ ਕਰਕੇ ਇੱਥੇ ਨਸ਼ਾ ਧੜਾ ਧੜ ਆ ਰਿਹਾ। ਅਸੀਂ ਨਸ਼ਾ ਬੰਦ ਕਰਾਂਗੇ, ਤੁਹਾਨੂੰ ਯਕੀਨ ਦਿਵਾਉਂਦੇ ਹਾਂ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.